gandhi camp ਤੋਂ ਬੀਤੀ 31 ਜੁਲਾਈ ਨੂੰ ਸ਼ੱਕੀ ਹਾਲਾਤ ਵਿੱਚ ਲਾਪਤਾ ਹੋਏ 4 ਸਾਲ ਦੇ ਬੱਚੇ ਨੂੰ ਪੁਲਿਸ ਨੇ nakoder ਵਿੱਚ ਇੱਕ ਦਰਗਾਹ ਤੋਂ ਬਰਾਮਦ ਕਰ ਲਿਆ। ਪੁਲਿਸ ਨੇ ਦੱਸਿਆ ਕਿ ਬੱਚੇ ਨੂੰ 30 ਸਾਲ ਦੇ ਵਿਜੇ ਕੁਮਾਰ ਬੰਟੀ ਨੇ ਅਗਵਾ ਕੀਤਾ ਸੀ ਅਤੇ ਉਹ ਉਸ ਨੂੰ ਆਪਣੇ ਨਾਲ nakoder ਦੇ ਪਿੰਡ ਗੋਹੀਆਂ ਸਥਿਤ ਦਰਗਾਹ ਤੇ ਲੈ ਗਿਆ ਅਤੇ ਉੱਥੇ ਜਾ ਕੇ ਛੱਡਤਾ। ਪੁਲਿਸ ਨੇ ਬੰਟੀ ਨੂੰ ਗ੍ਰਿਫਤਾਰ ਕਰ ਲਿਆ। ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਬੰਟੀ ਦੀ ਬੱਚੇ ਦੀ ਮਾਂ ਦੇ ਨਾਲ ਨਜ਼ਦੀਕੀ ਸੀ, ਪਰ ਕੁਝ ਦਿਨਾਂ ਤੋਂ ਦੋਹਾਂ ਵਿੱਚ ਅਣਬਣ ਚੱਲ ਰਹੀ ਸੀ। ਉਹ ਬੱਚੇ ਦੀ ਮਾਂ ਨੂੰ ਸਬਕ ਸਿਖਾਉਣ ਦੇ ਇਰਾਦੇ ਨਾਲ ਹੀ ਬੱਚੇ ਨੂੰ ਅਗਵਾ ਕਰਕੇ ਲੈ ਗਿਆ ਸੀ। ਪੁਲਿਸ ਨੇ ਦੋਸ਼ੀ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜਲੰਧਰ ਤੋਂ ਸੁਨੀਲ ਚਾਵਲਾ ਦੀ ਰਿਪੋਰਟ।
ਹਾਂਜੀ ਸਰ, ਜਿਹੜੀ ਪ੍ਰੈਸ ਮੀਟਿੰਗ।
ਹਾਂ, ਪਰਸੋਂ ਰਾਤ ਤਕਰੀਬਨ 9 ਵਜੇ ਦੇ ਕਰੀਬ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਕਿ gandhi camp ਦੇ ਵਿੱਚੋਂ ਜਿਹੜਾ ਹੈ ਬੱਚਾ ਗੁੰਮ ਹੋ ਗਿਆ। ਸੋ ਪੁਲਿਸ ਜਿਹੜੀ ਹੈਗੀ ਬੱਚੇ ਦੇ ਮਾਮਲੇ 'ਚ ਵੈਰੀ ਸੀਰੀਅਸ, ਅਸੀਂ ਇਮੀਡੀਏਟਲੀ ਆਪਣੇ SHO ਔਰ DSP ਸਾਹਿਬਾਨ ਤੇ ਮੈਂ ਖੁਦ ਜਾ ਕੇ ਅਸੀਂ ਬੱਚੇ ਦੀ ਭਾਲ ਕੀਤੀ ਹੈਗੀ। ਇਲਾਕੇ ਦੇ ਵਿੱਚ ਤਕਰੀਬਨ 2 ਵਜੇ ਤੱਕ ਅਸੀਂ ਸਾਇੰਟੀਫਿਕ ਤਰੀਕੇ ਨਾਲ ਜਿਹੜੇ ਹੈਗੇ ਭਾਲ ਕਰਦੇ ਰਹੇ। ਪੁਲਿਸ ਨੇ ਚਾਰੇ ਪਾਸੇ ਨਾਕਾਬੰਦੀ ਕਰੀ ਰੱਖੀ ਔਰ ਸਾਰੇ ਔਰ ਪ੍ਰੋਪਰ ਜਿਹੜੀ ਹੈਗੀ ਹੈ ਦਬਿਸ਼ ਬਣਾ ਕੇ ਰੱਖੀ। ਉਹ ਉਸ ਦੀ ਵਜ੍ਹਾ ਕਰਕੇ ਜਿਹੜਾ ਦੋਸ਼ੀ, ਜਿਹੜੇ ਬੰਦੇ ਨੇ ਇਸ ਬੱਚੇ ਨੂੰ ਕਿਡਨੈਪ ਕੀਤਾ ਸੀਗਾ, ਉਹ ਬਗੈਰ ਕਿਸੇ ਨੁਕਸਾਨ ਦੇ ਬੱਚੇ ਨੂੰ ਡਰਦਾ ਮਾਰਾ nakoder ਦੇ ਕੋਲ ਗਹੀਰਾ ਪਿੰਡ ਦੇ ਵਿੱਚ ਇੱਕ ਕੋਈ ਜਗ੍ਹਾ ਸੀਗੀ, ਉੱਥੇ ਛੱਡ ਆਇਆ ਸੀ। ਸੋ ਉੱਥੇ ਦੇ ਪਿੰਡ ਵਾਸੀਆਂ ਨੇ ਉਹ ਉਸ ਬੱਚੇ ਨੂੰ ਜਦੋਂ ਉਸ ਤੋਂ ਬਾਅਦ ਦੇਖਿਆ ਤੇ ਉਹ ਪੁਲਿਸ ਸਟੇਸ਼ਨ ਸਦਰ nakoder ਦੇ ਦਿੱਤਾ ਸੀ। ਉਸ ਤੋਂ ਬਾਅਦ ਬੇਸਿਕ ਸਾਡੀ ਤਫਤੀਸ਼ ਇਸ ਮਾਮਲੇ ਤੇ ਸੀ ਵੀ ਕਿ ਇਹ ਬੱਚਾ ਉੱਥੇ ਕਿਵੇਂ ਪਹੁੰਚਿਆ ਹੈ। ਸੋ ਸਾਡੀ ਕਾਫੀ ਲੰਬੀ ਤਫਤੀਸ਼ ਤੋਂ ਬਾਅਦ ਪਾਇਆ ਗਿਆ ਕਿ ਜਿਹੜਾ ਬੰਟੀ ਨਾਂ ਦਾ ਇੱਕ ਸ਼ਖਸ ਹੈ, ਉਹਦੀ ਉਹ ਮਦਰ ਦੇ ਨਾਲ ਉਹਦੇ ਕੋਈ ਕੁਝ ਸੰਬੰਧ ਹੈਗੇ ਨੇ, ਉਹ ਬੱਚੇ ਨੂੰ ਚੁੱਕ ਕੇ ਲੈ ਗਿਆ ਸੀ। ਸੋ ਉਹ ਅਸੀਂ ਉਸ ਬੰਟੀ ਨਾਂ ਦੇ ਸ਼ਖਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈ ਤੇ ਹੁਣ ਉਹ ਅੰਡਰ ਅਰੈਸਟ ਹੈ ਇਸ ਟਾਈਮ। ਇਸ ਤੋਂ ਇਲਾਵਾ ਇੱਕ ਮੁਕੱਦਮਾ ਜਿਹੜਾ ਹੈਗਾ ਆ 420 ਦਾ ਪਰਚਾ ਦਰਜ ਕੀਤਾ ਸੀਗਾ।